ਸਾਸੀ ਕਾਲ ਦੋਸਤੋ ਜਿੱਦਾਂ ਕਿ ਤੁਹਾਨੂੰ ਪਤਾ ਹੈproptopur ਸ਼ਹਿਰ ਜਿਹੜਾ ਇੱਕ ਇੱਕ ਐਸਾ ਸ਼ਹਿਰ ਬਣ ਚੁੱਕਾ ਹੈ ਕਿ ਅੱਜ ਇਥੇ ਰਹਿਣ ਵਾਲਾ ਹਰ ਇੱਕ ਇਨਸਾਨ ਸੋਚਣ ਦੇ ਲਈ ਮਜਬੂਰ ਆ ਕਿ ਆਏ ਦਿਨ ਕੋਈ ਨਾ ਕੋਈ ਘਟਨਾਵਾਂ ਜੜੀਆਂ ਨੇ ਹੁੰਦੀਆਂ ਰਹੀਆਂ ਨੇ ਤੇ ਇੱਕ ਆ ਜੜੀਆਂ ਅੱਜਕੱਲ ਬਹੁਤਾਂ ਜੜੀਆਂ ਵਾਰਦਾਤਾਂ ਹੋ ਰਹੀਆਂ ਨੇ ਪਿਸਟਲ ਦੇ ਨਾਲ ਗੋਲੀਆਂ ਮਾਰ ਕੇ ਸ਼ਰਿਆਮ ਚਲੇ ਜਾਣਾ ਇਹ ਤਾਂ ਇੱਕ ਆਮ ਦੀ ਗੱਲ ਫਿਰੋਜ਼ਪੁਰ ਦੀ ਗੱਲ ਬਣ ਗਈ ਆ ਫਿਰੋਜ਼ਪੁਰ ਇੱਕ ਕ੍ਰਾਈਮਨਲ ਸ਼ਹਿਰਾਂ ਦੇ ਵਿੱਚੋਂ ਇੱਕ ਨਾਮੀ ਸ਼ਹਿਰ ਬਣ ਚੁੱਕਾ ਹੈ ਆਏ ਦਿਨ ਕੋਈ ਨਾ ਕੋਈ ਘਟਨਾ ਹੁੰਦੀਆਂ ਨੇ ਇੱਕ ਘਟਨਾ ਦਾ ਅਸੀਂ ਤੁਹਾਨੂੰ ਅੱਜ ਜ਼ਿਕਰ ਕਰਨ ਜਾ ਰਹੇ ਹਾਂ ਤਕਰੀਬਨ ਇੱਕ ਮਹੀਨਾ ਪਹਿਲਾਂ ਪਿੰਡ ਆਸਲ ਦੇ ਵਿੱਚ ਰਹਿਣ ਵਾਲੇ ਇੱਕ ਉੱਗੇ ਸਮਾਜ ਸੇਵੀ ਜਿਨ੍ਹਾਂ ਨੇ ਸਮਾਜ ਦੇ ਵਿੱਚ ਆਪਣੀ ਦਿਖ ਜਿਵੇਂ ਉਹ ਕਿ ਕੁਝ ਲੜਕੀਆਂ ਦੇ ਵਿਆਹ ਕਰਾਉਂਦੇ ਨੇ ਹੋਰ ਵੀ ਜੇ ਕੋਈ ਬੇਸਹਾਰਾ ਉਹਨਾਂ ਦੇ ਕੋਲ ਕੋਈ ਆਉਂਦਾ ਚੱਲ ਕੇ ਤੇ ਉਹਨਾਂ ਦੀ ਮਦਦ ਕਰਦੇ ਨੇ ਉਹਨਾਂ ਦੇ ਉੱਪਰ ਦੋ ਵਾਰੀ ਪਹਿਲਾ ਅਟੈਕ ਹੁੰਦਾ ਹੈ ਗੋਲੀਆਂ ਦੇ ਨਾਲ ਉਹਨਾਂ ਨੂੰ ਘਰੇ ਆਣ ਕੇ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਪਹਿਲਾਂ ਵੀ ਕੁਝ ਨਹੀਂ ਹੁੰਦਾ ਤੇ ਹੁਣ ਇੱਕ ਮਹੀਨਾ ਹੁਣ ਬੀਤ ਚੁੱਕਾ ਹੈ ਹੁਣ ਤਾਂ ਬਿਲਕੁਲ ਏਦਾਂ ਹੋਇਆ ਕਿ ਉਹਨਾਂ ਨੂੰ ਬਿਲਕੁਲ ਕਿ ਉਹਨੇ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡੀ ਹਰ ਹਿੱਲਾ ਵਰਤਿਆ ਹਰ ਇੱਕ ਚੀਜ਼ ਵਰਤੀ ਕਿ ਆਪਣੇ ਵੱਲੋਂ ਉਹ ਇੱਥੇ ਮਨੂ ਬਾਬੇ ਨੂੰ ਮਾਰ ਕੇ ਹੀ ਆਪਣੇ ਵੱਲੋਂ ਗਿਆ ਜਿਸ ਤਰ੍ਹਾਂ ਦੀ ਇੱਥੇ ਅਸੀਂ ਤੁਹਾਨੂੰ ਸ਼ਾਟ ਦੇ ਵਿੱਚ ਦਿਖਾਵਾਂਗੇ ਕਿ ਕਿੰਨਾ ਕੀ ਬਲਾਦ ਇੱਥੇ ਕਿ ਲਰਿਆ ਜਿੰਨੇ ਕੀ ਰਾਉਂਡ ਫਾਇਲ ਹੋਏ ਮਨੂੰ ਬਾਬਾ ਜੀ ਜਿਨ੍ਹਾਂ ਦੀ ਅੱਜ ਸਿਹਤ ਤਕਰੀਬਨ ਇਨੀ ਕਿ ਵਿਗੜੀ ਹੋਈ ਹੈ ਕਿ ਅੱਜ ਵੀ ਉਹ ਬੈੱਡ ਤੇ ਨੇ ਮੈਂ ਕੈਮਰਾਮੈਨ ਨੂੰ ਕਾਂਗਾ ਕਿ ਥੋੜਾ ਜਿਹਾ ਆਣ ਕੇ ਬਾਬਾ ਜੀ ਨੂੰ ਦਿਖਾਉਣ ਇਹ ਉਹ ਭੈਣ ਨੇ ਜਿੰਦੇ ਉੱਪਰ ਲਗਾਤਾਰ ਅਟੈਕ ਤਿੰਨ ਵਾਰੀ ਅਟੈਕ ਕੀਤਾ ਜਾਂਦਾ ਹੈ ਅਟੈਕ ਕੀਤਾ ਜਾਂਦਾ ਇੱਕ ਜਿਹੜਾ ਹੈ ਰਾਉਂਡ ਉਹਨਾਂ ਦੇ ਪੈਰ ਦੇ ਉੱਪਰ ਲੱਤ ਉੱਤਰ ਮਾਰਿਆ ਜਾਂਦਾ ਹੈ ਦੂਸਰਾ ਫਾਇਰ ਜਿਹੜਾ ਇਹਨਾਂ ਦੇ ਪੇਟ ਉੱਪਰ ਮਾਰਿਆ ਜਾਂਦਾ ਤੇ ਤੀਜਾ ਫਾਇਰ ਜਦੋਂ ਉਹ ਕਰਦੇ ਨੇ ਮਨੂ ਬਾਬਾ ਆਪਣੇ ਮੂੰਹ ਦੱਸਦੇ ਨੇ ਕਿ ਫਾਇਰ ਜਿਹੜਾ ਉਹ ਪਿਸਤਲ ਦੇ ਵਿੱਚ ਅੜ ਜਾਂਦਾ ਇਹ ਰੱਬ ਦੀ ਕੋਈ ਰਹਿਮਤ ਸੀ ਕਿ ਇਹਨਾਂ ਦੀ ਜਿਹੜੀ ਜਾਨ ਬਚਾਉਣੀ ਸੀ ਪਰ ਬਦਕਿਸਮਤੀ ਕਿ ਅੱਜ 1 ਮਹੀਨਾ ਬੀਤਨ ਨੂੰ ਆਇਆ ਹੈ ਇਹਨਾਂ ਦੇ ਕਹਿਣ ਮੁਤਾਬਕ ਅੱਜ ਤੱਕ ਕਿਸੇ ਵੀ ਪ੍ਰਸ਼ਾਸਨ ਨੇ ਇਹਨਾਂ ਦੀ ਸਾਰ ਤੱਕ ਨਹੀਂ ਲਈ ਕਿਆ ਜਾਂਦਾ ਹੈ ਕਿ ਕਿਸੇ ਦਾ ਕੁੱਤਾ ਵੀ ਮਰ ਜਾਵੇ ਨਾ ਕੁੱਤਾ ਵੀ ਮਰ ਜਾਵੇ ਤੇ ਲੋਕਾਂ ਨੂੰ ਉਹਨਾਂ ਦਾ ਉਹਨਾਂ ਦਾ ਵੀ ਅਫਸੋਸ ਹੁੰਦਾ ਹੈ ਕੀ ਕਾਰਨ ਨੇ ਕਿਉਂ ਪ੍ਰਸ਼ਾਸਨ ਜਿਹੜਾ ਇਨੀ ਢਿੱਲੀ ਕਾਰਜੁਗਾ ਜਾਰੀ ਕਰ ਰਿਹਾ ਹੈ ਇਹ ਸਾਰੀ ਗੱਲਬਾਤ ਆਪਾਂ ਮਨੂ ਬਾਬਾ ਜੀ ਦੇ ਨਾਲ ਵੀ ਕਰਨੀ ਆ ਕਿ ਕਾਰਨ ਕੀ ਰਿਹਾ ਹੈ ਕਿਉਂ ਇਹਨਾਂ ਤੇ ਇਹ ਵਾਰ-ਵਾਰ ਜਿਹੜੇ ਅਟੈਕ ਹੁੰਦੇ ਰਹੇ ਕਾਰਨ ਕੀ ਇਸ ਪਿੱਛੇ ਬਾਬਾ ਜੀ ਦੇ ਨਾਲ ਕਰ ਕਰਦੇ ਆ ਸასი ਕਾਲ ਜੀ ਤੁਹਾਡਾ ਧੰਨਵਾਦ ਜੀ ਹੈ ਕਿ ਟਿਕਟੌਕ ਹਾਲਚਾ ਵਾਹਿਗੁਰੂ ਪਹਿਲਾਂ ਦੱਸੋ ਸਿਹਤ ਕਿਦਾਂ ਤੋੜੀ ਆ ਸਿਹਤ ਦੇਖ ਹੀ ਸਕਦੇ ਆ ਇਹ ਕਰੇ ਆ ਐਡਰੈਸ ਤੇ ਹੂੰ ਇੱਕ ਤਾਂ ਇੱਕ ਫੈਰ ਵੱਜਾ ਜਿਹੜਾ ਵੱਜਾ ਹੂੰ ਇੱਕ ਲੋਕਿੰਗ ਨਾਟਕ ਵਿੱਚ ਹੂੰ ਮੌਕੇ ਤੇ ਮਤਲਬ ਕਿ ਕਹਿ ਲਓ ਹੂੰ ਪੁਲਿਸਾਈ ਵੀ ਇਹ ਲੈ ਕੇ ਵੀ ਗਏ ਪਰ ਕਾਰਵਾਈ ਕੋਈ ਨਹੀਂ ਕੀਤੀ ਗਈ ਕਿਸੇ ਵੀ ਤਰ੍ਹਾਂ ਦੀ ਹਰ ਰੋਜ਼ ਸਾਡਾ ਡਿਊਟੀ ਸਾਹਿਬ ਨੂੰ ਫੋਨ ਜਾਂਦਾ ਹੈ ਕਿ ਡਿਊਟੀ ਸਾਹਿਬ ਕੋਈ ਕਾਰਵਾਈ ਕੀਤੀ ਜਾਏ ਸਾਨੂੰ ਕੋਈ ਸਿਕਿਉਰਿਟੀ ਦਿੱਤੀ ਜਾਏ ਸਾਨੂੰ ਕੋਈ ਪਤਾ ਲੱਗੇ ਕਿ ਸਾਡਾ ਦੁਸ਼ਮਣ ਕੌਣ ਹੈ ਪਹਿਲਾਂ ਤਾਂ ਹਸਪੀਟਲ ਦੇ ਵਿੱਚ ਹਰ ਰੋਜ਼ ਜਾਂਦੇ ਸੀ ਕਿ ਸਾਨੂੰ ਬਿਆਨ ਦਿੱਤੇ ਜਾਣ ਅੱਜ ਲਗਭਗ 20 ਦਿਨ ਹੋ ਗਏ ਆ ਬਿਆਨ ਦਿੱਤਿਆਂ ਨੂੰ ਲੇਕਿਨ ਕੋਈ ਵੀ ਕਾਰਵਾਈ ਨਹੀਂ ਕੀਤੀ ਜਿੰਨਾ ਬੰਦਿਆਂ ਦੇ ਵਿਰੋਧ ਦੇ ਵਿੱਚ ਸਾਨੂੰ ਜਿੰਨਾ ਬੰਦਿਆਂ ਤੇ ਸ਼ੱਕ ਆ ਸਾਡਾ ਜ਼ਮੀਨ ਦਾ ਰੋਲਾ ਚੱਲਦਾ ਹੈ ਇਸੇ ਐਸਐਚਓ ਨੇ ਮਤਲਬ ਕਿ ਅੱਜ ਤੋਂ ਕਹ ਲੋ 6 ਮਹੀਨੇ ਪਹਿਲਾਂ ਅਸੀਂ 44 ਲਵਾਉਣੀ ਸੀ ਕਲੰਦਰਾ ਜਿਹੜਾ ਸਾਡਾ ਉਹ ਨਹੀਂ ਪੇਸ਼ ਕੀਤਾ ਉਹ ਕਿੱਥੋਂ ਦੇ ਨੇ ਉਹ ਉਹ ਬੰਦੇ ਕਿੱਥੋਂ ਦੇ ਨੇ ਉਹ ਪਿੰਡ ਗੋਡ ਲਾਲਾ ਹੈ ਜੀ ਤੇ ਉਹਦਾ ਨਾਮ ਅੰਬ ਸਿੰਘ ਆ ਉਹਨਾਂ ਦਾ ਬੇਟਾ ਜਿਹੜਾ ਉਹ ਜਗਮੀਤ ਸਿੰਘ ਹੈ ਜੀ ਤੇ ਕੁਝ ਵਿਅਕਤੀ ਨੇ ਮਤਲਬ ਕਿ ਜਿਨੇ ਸਵਾ ਕਿਲਾ ਖਰੀਦਿਆ ਸਾਡੇ ਪਿੰਡ ਦਾ ਹੀ ਹੈ ਉਹ ਮੁੰਡਾ ਉਹਦੇ ਡੈਡੀ ਦਾ ਨਾਮ ਹੈਗਾ ਜੀ ਗਰਮੀਤ ਸਿੰਘ ਤੇ ਜਿਹੜਾ ਮੁੰਡਾ ਹੈ ਉਹ ਲਾਟੀ ਹੈ ਜੀ ਤੇ ਜਿਹੜੇ ਕੁਝ ਨਿੱਜੀ ਦੁਸ਼ਮਨੀ ਮੇਰੇ ਨਾਲ ਰੱਖਦੇ ਨੇ ਉਹ ਸਾਡੇ ਪਿੰਡ ਚੋਂ ਮੁੰਡਾ ਇੱਕ ਸ਼ਿਮੂ ਹੈ ਜੀ ਤੇ ਇੱਕ ਜੱਜਾ ਸਰਪੰਚ ਹੈ ਜਿਨ੍ਹਾਂ ਦੀ ਮੋੜ ਤੋਂ ਸਾਡੀ ਕਹ ਲੋ ਕਿ ਜਿਹੜੀ ਦੁਸ਼ਮਨੀ ਆ ਉਹ ਰੰਜਿਸ਼ ਸਾਡੇ ਪਿੰਡ ਦੇ ਵਿੱਚ ਡੂੰਗੀ ਹੈ ਪਰ ਸਾਨੂੰ ਪਤਾ ਲੱਗਣਾ ਚਾਹੀਦਾ ਹੈ ਇਸ ਵਾਰਦਾਤ ਨੂੰ ਕੌਣ ਅੰਜਾਮ ਦਿੰਦਾ ਹੈ ਇਹ ਸਾਰੀਆਂ ਗੱਲਾਂ ਪ੍ਰਸ਼ਾਸਨ ਨੂੰ ਤੁਸੀਂ ਦੱਸਿਆ ਨੇ ਜੀ ਦੱਸ ਚੁੱਕੇ ਹਾਂ ਜੀ ਬਹੁਤ ਵਾਰ ਦੱਸ ਚੁੱਕੇ ਹਾਂ ਪਰ ਸਾਨੂੰ ਇਸ ਚੀਜ਼ ਦੀ ਸਮਝ ਨਹੀਂ ਲੱਗੀ ਕਿ ਪ੍ਰਸ਼ਾਸਨ ਸੁੱਤਾ ਕਿਉਂ ਪਿਆ ਹੈ ਠੀਕ ਹੈ ਜੀ ਪਤਾ ਨਹੀਂ ਕਿਉਂ ਐਸਐਸਪੀ ਟਿੱਕਰ ਗੱਲ ਪਹੁੰਚ ਨਹੀਂ ਦਿੰਦੇ ਥੱਲੇ ਹੀ ਇਹਨਾਂ ਨੇ ਮੈਂ ਤਾਂ ਮੂੰਹ ਤੇ ਵੀ ਕਹਾਂਗੀ ਮੌਕੇ ਵਾਰਦਾਤ ਤੇ ਡਿਵਟੀ ਆਇਆ ਹੋਵੇ ਤੇ ਇਹ ਗੱਲ ਹੋ ਸਕਦੀ ਹੈ ਕਿ ਮਤਲਬ ਹਰ ਰੋਜ਼ ਡਿਵਟੀ ਸਾਹਿਬ ਨੂੰ ਫੋਨ ਕੀਤਾ ਜਾਵੇ ਕਿ ਸਰ ਸਾਡਾ ਕੀ ਬਣਿਆ ਹੈ ਕੇਸ ਦਾ ਸਰਕ ਸਾਨੂੰ ਕੁਝ ਦੱਸਿਆ ਜਾਵੇ ਪਰ ਨਾ ਉਹਨਾਂ ਦੇ ਵੱਲੋਂ ਇੱਕੋ ਹੀ ਜਵਾਬ ਹੁੰਦਾ ਹੈ ਬਸ ਬਾਬਾ ਜੀ ਆ ਰਹੇ ਆ ਬਸ ਬਾਬਾ ਜੀ ਕਰ ਰਹੇ ਆ ਸਾਨੂੰ ਇਹ ਦੱਸਦੇ ਨੇ ਕਿ ਮੈਂ ਤੇ ਬੇਟੀ ਤੇ ਕੁਝ ਬੇਸਹਾਰਾ ਲੋਕ ਜਿਹੜੇ ਮੇਰੇ ਇਤਿਹਾਸਰਮ ਦੇ ਵਿੱਚ ਰਹਿੰਦੇ ਆ ਜਿਨ੍ਹਾਂ ਦੀ ਮੈਂ ਦੇਖ ਰੇ ਕਰਦੀ ਸੀ ਉਹ ਵੀ ਮੈਂ ਅੱਜ ਮੰਜੇ ਤੇ ਪਈ ਆ ਤੁਸੀਂ ਵੇਖ ਹੀ ਸਕਦੇ ਆ ਬਾਹਰ ਬਜ਼ੁਰਗ ਜਿਹੜੇ ਆ ਉਹ ਪਏ ਆ ਉੱਚ ਵੀ ਹਜ਼ਾਰਾਂ ਬੱਚੇ ਐ ਬੱਚਿਆਂ ਉਹ ਵੀ ਡਰ ਦੇ ਨਾਲ ਇਸ ਟਾਈਮ ਪਾਸੇ ਰਹਿ ਰਹੇ ਆ ਤੇ ਮੈਂ ਸੌ ਜਾਣੇ ਇਹਨੂੰ ਪਾਲਣ ਵਾਲੀ ਆ ਮੈਨੂੰ ਇਹ ਤਾਂ ਪਤਾ ਲੱਗੇ ਕਿ ਮੇਰਾ ਦੁਸ਼ਮਣ ਕੌਣ ਹੈ ਪਰ ਪ੍ਰਸ਼ਾਸਨ ਵੱਲੋਂ ਕੋਈ ਸੁਣਵਾਈ ਨਹੀਂ ਸਾਡੀ ਹੋਈ ਅਸੀਂ ਇਹ ਚਾਹੁੰਦੇ ਆ ਕਿ ਸਖਤ ਤੋਂ ਸਖਤ ਕਾਰਵਾਈ ਹੋਵੇ ਘੱਟੋ ਘੱਟ ਜਿਉ ਸੱਚੇ ਆ ਤਾਂ ਉਹ ਬਚ ਜਾਣਗੇ ਨਹੀਂ ਤਾਂ ਫਿਰ ਉਹ ਜੇਲ੍ਹ ਜਾਣੇ ਚਾਹੀਦੇ ਤੁਸੀਂ ਮਤਲਬ ਕਿ ਜਿਹੜਾ ਦੋ ਵਾਰੀ ਪਹਿਲਾਂ ਵੀ ਕਹਿ ਚੁੱਕੇ ਹੋ ਅਟੈਕ ਹੋਇਆ ਇੱਕ ਵਾਰੀ ਹੋਣ ਹੋਇਆ ਇਹ ਤੁਹਾਨੂੰ ਤੁਹਾਨੂੰ ਸ਼ੱਕ ਹੈ ਕਿਸੇ ਤੇ ਤੁਹਾਨੂੰ ਲੱਗਦਾ ਕਿ ਕਿਹੜੇ ਇਨਸਾਨ ਨੇ ਉਹ ਤੁਸੀਂ ਦੱਸਿਆ ਪ੍ਰਸ਼ਾਸਨ ਨੂੰ ਦੁਬਾਰਾ ਇਸ ਵਾਰੇ ਭਾਜੀ ਐਸਐਸਪੀ ਮੈਡਮ ਸੀਗੀ ਘੱਟੋ ਘੱਟ ਅਸੀਂ 100 ਹੀ ਦਰਖਾਸਤ ਦੇ ਚੁੱਕੇ ਆ ਤੇ ਉਹ ਦਰਖਾਸਤਾਂ ਸਾਰੀਆਂ ਸਾਡੇ ਕੋਲੇ ਪੈਂਡਿੰਗ ਨੇ ਜਿਵੇਂ ਜਿਵੇਂ ਰਾਤ ਨੂੰ ਵਾਰਦਾਤਾ ਕਰਨ ਲਈ ਪਹਿਲਾਂ ਵੀ ਮਤਲਬ ਆਉਂਦੇ ਰਹੇ ਆ ਉਹ 컬러 ਫੋਟੋ ਕਾਪੀਆਂ ਜਿਹੜੀਆਂ ਦਰਖਾਸਤਾਂ ਦੇ ਨਾਲ ਲਾ ਕੇ ਐਸਐਸਪੀ ਮੈਡਮ ਨੂੰ ਦਿੱਤੀਆਂ ਗਈਆਂ ਪਰ ਮੈਡਮ ਨੇ ਜਦੋਂ ਇੱਥੋਂ ਮੈਡਮ ਦੀ ਬਦਲੀ ਹੋਈ ਸਾਨੂੰ ਇਹ ਤਲਾਸ਼ਾ ਦੇ ਕੇ ਗਏ ਸੀ ਕਿ ਘੱਟੋ ਘੱਟ ਤੁਹਾਡੇ ਡੇਰੇ ਦੀ ਸਿਕਿਉਰਿਟੀ ਵਧਾਈ ਜਾਵੇਗੀ ਦਿੱਤੀ ਜਾਏਗੀ ਸਿਕਿਉਰਿਟੀ ਦੇਣਾ ਤਾਂ ਦੂਰ ਦੀ ਗੱਲ ਆ ਵਧਾਉਣੀ ਤਾਂ ਚਲੋ ਕਿਹੜੀ ਗੱਲ ਆ ਪਰ ਕਿਸੇ ਤਰ੍ਹਾਂ ਦਾ ਕੋਈ ਵੀ ਕਹਿ ਲੋ ਐਸਐਸਪੀ ਦੀ ਨੌਲੇਜ ਦੇ ਵਿੱਚ ਹੈਗਾ ਸੀ ਮੈਡਮ ਸੀਗੇ ਪਰ ਕੋਈ ਵੀ ਉਹਨਾਂ ਨੇ ਕਾਰਵਾਈ ਪਹਿਲਾਂ ਵੀ ਨਹੀਂ ਕੀਤੀ ਹੁਣ ਵੀ ਕੋਈ ਸੁਣਵਾਈ ਜਿਨ੍ਹਾਂ ਦਾ ਤੁਸੀਂ ਨਾਮ ਦੱਸਿਆ ਜਿਨ੍ਹਾਂ ਦਾ ਨਾਮ ਲਿਆ ਉਹਨਾਂ ਤੋਂ ਪੁੱਛਗਛ ਵੀ ਨਹੀਂ ਕੀਤੀ ਗਈ ਜੀ ਕੋਈ ਪੁੱਛਗਛ ਨਹੀਂ ਕੀਤੀ ਗਈ ਇਥੋਂ ਜ਼ਿਕਰ ਕੇ ਮੈਨੂੰ 3 ਮਹੀਨੇ ਤਿੰਨ ਦਿਨ ਹੋ ਗਏ ਸੀ ਹਸਪੀਟਲ ਦੇ ਵਿੱਚ ਤੀਜੇ ਦਿਨ ਜਿਹੜੀ ਸਾਡੀ ਸਵਾ ਕਿਲਾ ਨੀਚੀ ਜ਼ਮੀਨ ਆ ਉਹਦੇ ਵਿੱਚ ਛੱਪੜ ਖੱਟਣ ਦੀ ਗੱਲ ਹੋਈ ਸੀ ਤੇ ਅੱਜ ਤੋਂ ਡੇਢ ਕੁ ਮਹੀਨਾ ਪਹਿਲਾਂ ਮਤਲਬ ਕਿ ਛੱਪੜ ਦੀ ਨਿਸ਼ਾਨੀ ਲਾਤੀ ਸੀ ਤੇ ਉਹਨਾਂ ਬੰਦਿਆਂ ਦੇ ਨਾਲ ਮੇਰੀ ਤੂੰ ਤੂੰ ਮੈਂ ਮੈਂ ਹੋਈ ਤੇ ਐਸ ਐਚ ਓ ਨੇ ਮੇਰਾ ਫੋਨ ਲਾ ਕੇ ਜਿੰਨੀਆਂ ਵੀ ਕਲੰਦਰੇ ਦੀਆਂ ਕਾਲਾਂ ਸੀਗੀਆਂ ਜਿੰਨੀਆਂ ਵਿੱਚ ਵੀਡੀਓ ਸੀ ਉਹ ਡਿਲੀਟ ਕਰ ਦਿੱਤੀਆਂ ਉਹਨਾਂ ਬੰਦਿਆਂ ਦੀਆਂ ਵੀ ਵੀਡੀਓ ਡਿਲੀਟ ਕਰ ਦਿੱਤੀਆਂ ਪਰ ਕੁਝ ਉਹ ਬੰਦਿਆਂ ਦੀਆਂ ਉਸ ਜ਼ਮੀਨ ਦੇ ਵਿੱਚ ਕਲਿੱਪ ਇੱਕ ਮੈਂ ਰੱਖੀ ਹੋਈ ਹੈ ਜਿੰਦੇ ਵਿੱਚ ਸ਼ਰੇਆਮ ਮੈਂ ਕੱਲੀ ਸੀ ਤੇ ਉਹ ਘਟੋ ਘਟ 20 ਜਾਣੇ ਸੀ ਜਦੋਂ ਮੇਰੇ ਉਹ ਗੱਲ ਪਏ ਉਦੋਂ ਵੀ ਪ੍ਰਸ਼ਾਸਨ ਨੇ ਕੋਈ ਸਾਡੀ ਮਦਦ ਨਹੀਂ ਕੀਤੀ ਕਿਸੇ ਤਰ੍ਹਾਂ ਦੀ ਮੈਂ ਮੂੰਹ ਤੇ ਕਹੂੰਗੀ ਕਿ ਐਸਐਚਓ ਵਕਾਉ ਕੁੱਤਾ ਹੈ ਇਧੂ علاوہ ਕੁਛ ਨਹੀਂ। ਕਿਹੜਾ ਐਸਐਚਓ? ਆਪਣੇ ਮੌਜੂਦਾ ਐਸਐਚਓ ਜਿਹੜੇ ਸਦਰ ਥਾਣੇ ਦੇ ਨੇ। ਹਾਂਜੀ। ਬੇਸ਼ੱਕ ਇਹ ਵੀਡੀਓ ਉਹਨਾਂ ਨੂੰ ਵੀ ਵਿਖਾਈ ਜਾਵੇ। ਠੀਕ ਹੈ ਲਟੈਰ ਹੋਣ ਦੇ ਲਈ ਸਾਡੇ ਕੋਲ 1.5 ਲੱਖ ਦੀ ਮੰਗ ਕੀਤੀ। ਸਾਡੇ ਕੋਲ ਇਲਾਜ ਦੇ ਪੈਸੇ ਨਹੀਂ ਹੈਗੇ ਤੇ ਅਸੀਂ ਨਹੀਂ ਤੋੜਦੇ ਤੋਂ ਪੈਸੇ ਲੈ ਗਏ ਇਸ ਲਈ। ਮੰਗ ਕੀਤੀ ਸੀ ਅਸੀਂ ਕਿ ਭਾਜੀ ਅਸੀਂ ਪੈਸੇ ਨਹੀਂ ਦੇ ਸਕਦੇ ਪਰ ਹੱਲੇ ਵੀ ਉਹਨਾਂ ਨੂੰ ਠੀਕ ਹੈ। ਇਥੋਂ ਜ਼ਿਕਰ ਵੀ ਮੈਂ ਤਾਂ ਕਹਿ ਦਊਂਗੀ ਕਿ ਡਿਪਟੀ ਸਾਹਿਬ ਨੂੰ ਵੀ ਕੋਈ ਠੀਕ ਹੋਏਗੀ ਤੇ ਤਾਂ ਹੀ ਸਾਡੀ ਸੁਣਵਾਈ ਨਹੀਂ ਹੋ ਰਹੀ ਜੇ ਅਸੀਂ ਦੇ ਦਿਨ ਦੇ ਤਾਂ ਫਿਰ ਸ਼ਾਇਦ ਹੋ ਗਈ ਹੁੰਦੀ ਸੁਣਵਾਈ ਸਾਡੀ ਤੁਹਾਨੂੰ ਲੱਗਦਾ ਨਹੀਂ ਦੋ ਵਾਰੀ ਅਟੈਕ ਹੋ ਚੁੱਕਾ ਹੈ ਤੀਜੀ ਵਾਰੀ ਅਟੈਕ ਹੋਇਆ ਪੂਰੀ ਉਹਨਾਂ ਪਲੈਨਿੰਗ ਕਰਕੇ ਤੁਹਾਨੂੰ ਕੀਤਾ ਕਿ ਇਹ ਮੁੱਖ ਮਤਲਬ ਕਿ ਪ੍ਰਸ਼ਾਸਨ ਜਾਂ ਅਦੇ ਹੀ ਉਹ ਡੀ ਕਰ ਰਹੇ ਨੇ ਕਿ ਕਦੋਂ ਮੌਤ ਹੋਏਗੀ ਜਾਂ ਕੋਈ ਵੱਡਾ ਹਾਸਾ ਹੋਏਗਾ ਉਦੋਂ ਹੀ ਕੁਝ ਨਾ ਕੁਝ ਦੇਖ ਕੀਤਾ ਜਾਏਗਾ ਬਾਜੀ ਇਸ ਇਲਾਕੇ ਦੇ ਵਿੱਚ ਮੇਰਾ ਇੱਕ ਨਾਂ ਹੈ ਮੈਂ ਗਰੀਬ ਗੁਰਬਿਆਂ ਦੀ ਬਹੁਤ ਜਿੰਨਕ ਜੋਗੀ ਹੁੰਦੀਆਂ ਕੋਪਾਲ ਪੁਰਖ ਜੀ ਰਹਿਮਤ ਵਿੱਚ ਰਹਿ ਕੇ ਕਰਦੀਆਂ ਸੇਵਾ ਪਰ ਮੈਨੂੰ ਇਹ ਸੇਵਾ ਹੀ ਬਚਾਈ ਆਉਂਦੀ ਹੈ ਦੁਸ਼ਮਾਨਾਂ ਵੱਲੋਂ ਤਾਂ ਕੋਈ ਕਮੀ ਨਹੀਂ ਹੁੰਦੀ ਮਾਰਨ ਦੀ ਹਰ ਟਾਈਮ ਤੇ ਹੀ ਵੇਟ ਕਰਦੇ ਨੇ ਵੀ ਹਾਲਾਂਕਿ ਸਾਡੇ ਦਰਵਾਜ਼ੇ ਬੰਦ ਰਹਿੰਦੇ ਨੇ ਪੂਰੀ ਮਤਲਬ ਅਸੀਂ ਆਪ ਦਾ ਚੁੱਕਨੇ ਰਹਿੰਦੇ ਹਾਂ 24 ਘੰਟੇ ਵੀ ਕੋਈ ਨੁਕਸਾਨ ਨਾ ਹੋ ਜੇ ਨੁਕਸਾਨ ਨਾ ਹੋ ਜੇ ਪਰ ਸਾਡਾ ਨੁਕਸਾਨ ਹੋ ਵੀ ਗਿਆ ਪਰ ਕੋਈ ਵੀ ਸਾਨੂੰ ਇਸ ਚੀਜ਼ ਦਾ ਜਵਾਬ ਨਹੀਂ ਮਿਲਿਆ ਅੱਜ ਲਗਭਗ ਮਹੀਨਾ ਹੋ ਗਿਆ ਹੈ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਹੁਣ ਇੱਕ ਮਹੀਨਾ ਬੀਤਣ ਤੇ ਆਇਆ ਹੈ ਅਜੇ ਤੱਕ ਤੁਸੀਂ ਕਹਿੰਦੇ ਕੋਈ ਸੁਣਵਾਈ ਨਹੀਂ ਹੋਈ ਕੀ ਕਹਿਣਾ ਚਾਹਣੇ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਅਸੀਂ ਮੰਗ ਇਹ ਹੀ ਕਰਦੇ ਹਾਂ ਜੀ ਇੱਕ ਤਾਂ ਸਾਨੂੰ ਸਿਕਿਉਰਿਟੀ ਦਿੱਤੀ ਜਾਵੇ ਦੂਜੀ ਗੱਲ ਇਹ ਆ ਜੀ ਬੰਦ ਜਿਹਨਾਂ ਦੇ ਨਾਲ ਸਾਡੀ ਨਿੱਜੀ ਦੁਸ਼ਮਣੀ ਆ ਉਹਨਾਂ ਤੇ ਪੁਸ਼ਦਸ਼ ਕਰਕੇ ਕਾਰਵਾਈ ਕੀਤੀ ਜਾਵੇ ਅਗਰ ਉਹ ਸੱਚੀ ਆਤਾ ਉਹ ਬਚ ਜਾਣਗੇ ਜੇ ਉਹਨਾਂ ਨੇ ਗਲਤੀ ਕੀਤੀ ਹੈ ਤੇ ਉਹਨਾਂ ਨੂੰ ਉਹਨਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ ਠੀਕ ਹੈ ਪਰ ਸਾਡੀਆਂ ਇਹ ਗੱਲਾਂ ਕਹਿਣ ਤੋਂ ਬਾਅਦ ਵੀ ਕਿਸੇ ਤਰ੍ਹਾਂ ਦੀ ਕੋਈ ਸਾਡੀ ਸੁਣਵਾਈ ਨਹੀਂ ਹੁੰਦੀ ਹਰ ਰੋਜ਼ ਫੋਨ ਕੀਤਾ ਜਾਂਦਾ ਹੈ ਬਸ ਬਾਬਾ ਜੀ ਆਉਣੇ ਆ ਬਕਾਇਦਾ ਬਿਆਨ ਵੀ ਲੈ ਚੁੱਕੇ ਨੇ ਇਥੋਂ ਟੀਮ ਸਾਰਾ ਕੁਝ ਚੈੱਕ ਕਰਕੇ ਬਲੱਡ ਜੋ ਵੀ ਲਜਾਣਾ ਸੈਂਪਲ ਲਿਜਾ ਚੁੱਕੇ ਪਰ ਕੋਈ ਕਾਰਵਾਈ ਨਹੀਂ ਕੀਤੀ ਸਾਡੀ SSP ਨੂੰ ਹੱਥ ਜੋੜ ਕੇ ਹੀ ਬੇਨਤੀ ਹੈ ਕਿ ਜੇ ਉਹਨਾਂ ਦੀ ਨੌਲੇਜ ਦੇ ਵਿੱਚ ਨਹੀਂ ਵੀ ਹੈਗਾ ਤਾਂ ਘੱਟੋ-ਘੱਟ ਮੇਰੀ ਇਹ ਕੰਡੀਸ਼ਨ ਨਹੀਂ ਹੈਗੀ ਕਿ ਮੈਂ ਚੱਲ ਕੇ ਜਾ ਕੇ ਉਹਨਾਂ ਅੱਗੇ ਬੇਨਤੀ ਕਰਾਂ ਮੇਰੀ ਬੇਨਤੀ ਨੂੰ ਪ੍ਰਵਾਨ ਕਰਕੇ ਉਹਨਾਂ ਨੂੰ ਘੱਟੋ-ਘੱਟ ਉਹਨਾਂ ਦਾ ਪਤਾ ਤਾਂ ਲੱਗੇ ਕਿ ਸਾਨੂੰ ਮਾਰਨ ਵਾਲੇ ਕੌਣ ਨੇ ਇਹ ਕੋਈ ਛੋਟੀ ਗੱਲ ਨਹੀਂ ਕਿ ਗੋਲੀ ਜਿਹੜੀ ਹੈ ਵਾਰ-ਵਾਰ ਜਿਹੜੇ ਨਵੇਂ SSP ਸਾਹਿਬ ਆਏ ਨੇ ਭੁਪਿੰਦਰ ਸਿੰਘ ਉਹ ਬਹੁਤ ਨਾਮ ਹੀ ਉਹਨਾਂ ਦਾ ਬਹੁਤ ਜ਼ਿਆਦਾ ਮਦਵਲ ਕੀ ਉਹ ਅਕੀ ਸਾਨੂੰ ਸੰਸਲੀ ਦਿਨ ਨਾਲ ਬੜੇ ਸੋਹਣੇ ਤਰੀਕੇ ਦੇ ਨਾਲ ਉਹਨਾਂ ਨੂੰ ਹੈਂਡਲ ਕਰ ਰਹੇ ਨੇ ਮਿਲੇ ਉਹਨਾਂ ਨੂੰ ਜਾ ਕੇ ਉਹਨਾਂ ਨਾਲ ਗੱਲ ਕੀਤੀ ਨਹੀਂ ਪਾਜੀ ਉਹਨਾਂ ਨਾਲ ਗੱਲ ਨਹੀਂ ਕੀਤੀ ਪਰ ਉਹਨਾਂ ਦਾ ਨਾਮ ਸੁਣਿਆ ਇਸੇ ਕਰਕੇ ਹੀ ਅਸੀਂ ਅੱਜ ਇਹ ਪ੍ਰਸ਼ਾਸਨ ਨੂੰ ਬੁਲਾ ਕੇ ਮੰਗ ਕੀਤੀ ਵੀ ਅਸੀਂ ਤਾਂ ਚਲੋ ਨਹੀਂ ਪਹੁੰਚ ਸਕਦੇ ਸਾਡੀ ਆਵਾਜ਼ ਤਾਂ ਉੱਥੋਂ ਤੱਕ ਪਹੁੰਚਾਈ ਜਾਵੇ ਨਾ ਘਟੋਕਾ ਟੋਨਾ ਨੂੰ ਪਤਾ ਲੱਗੇ ਵੀ ਜਿਹੜੇ ਥੱਲੜੇ ਉਹਨਾਂ ਦੇ ਨਿੱਜੀ ਅਫਸਰ ਨੇ ਉਹ ਕਿੰਨਾ ਕੀ ਕਰਦੇ ਨੇ ਭਾਜੀ ਅਸੀਂ ਇੱਕ ਮੁਲਾਜ਼ਮ ਦੀ ਮੰਗ ਕੀਤੀ ਸੀ ਵੀ ਸਾਨੂੰ ਸਿਕਿਉਰਿਟੀ ਵਾਸਤੇ ਉਹਨੇ ਦਿਨ ਇੱਕ ਹੀ ਮੁਲਾਜ਼ਮ ਦੇ ਦਿਓ ਪਰ ਉਹਨਾਂ ਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ ਇਹ ਸਾਡੀ ਐਸਐਸਪੀ ਨੂੰ ਬੇਨਤੀ ਹੱਥ ਵਨ ਕੇ ਕਿ ਇਸ ਚੀਜ਼ ਤੇ ਲਾਪਰਵਾਹੀ ਨਾ ਕੀਤੀ ਜਾਵੇ ਕਿਉਂਕਿ ਮੇਰੇ ਘਰ ਦੇ ਵਿੱਚ ਅਨਾਥ ਬੱਚੇ ਵੀ ਰਹਿੰਦੇ ਆ ਬਜ਼ੁਰਗ ਵੀ ਰਹਿੰਦੇ ਆ ਜਿਸ ਕਰਕੇ ਮੈਂ ਉਹਨਾਂ ਦੀ ਦੇਖ ਰੇਖ ਕਰਦੀ ਆ ਤੇ ਮੈਨੂੰ ਬਸ ਜੋ ਇਹ ਬੰਦੇ ਇਹਨਾਂ ਦਾ ਪਤਾ ਚਾਹੀਦਾ ਤੇ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਉਹਨਾਂ ਦੇ ਚਾਹੀਦੀ ਹੋਰ ਅਸੀਂ ਕੋਈ ਮੰਗ ਨਹੀਂ ਕਰਦੇ